ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਿਰਫ ਇੱਕ ਵਾਰੀ ਤੁਸੀਂ ਪਾਠ ਕਰਨਾ ਹੈ, ਤੁਹਾਡੀਆਂ ਸਾਰੇ ਜਿਹੜੇ ਕੰਮ ਨੇ ਰੁਕੇ ਹੋਏ ਬਣ ਜਾਣਗੇ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ। ਤੇ ਨਾਲ ਹੀ ਮੈਂ ਆਪਣਾ ਐਕਸਪੀਰੀਅੰਸ ਵੀ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਵੀਡੀਓ ਜਿਹਨੂੰ ਬਣਾਉਣ ਦਾ ਜਿਹੜਾ ਮੇਨ ਕਾਰਨ ਹੈ ਨਾ, ਅੱਜ ਤੁਹਾਡੇ ਸ਼ਾਇਦ ਦਿਮਾਗ ਵਿੱਚ ਇੱਕ ਸਵਾਲ ਵੀ ਆ ਰਿਹਾ ਹੋਣਾ ਵੀ ਕੀ ਪਾਠ ਸਿਰਫ ਇੱਕ ਵਾਰੀ ਕਰਨਾ ਚਾਹੀਦਾ ਹੈ? ਦੇਖੋ ਜੀ, gurbani ਜਿੰਨੀ ਆਪਾਂ ਜਪ ਸਕਦੇ ਹਾਂ ਵੈਸੇ ਉਨੀ ਜਪਣੀ ਚਾਹੀਦੀ ਆ, ਕਿਉਂਕਿ ਉਨੀ ਸਾਡੇ ਲਈ ਚੰਗੀ ਆ, ਸਾਡੇ ਕਰਮ ਸਿੱਧੇ ਹੁੰਦੇ ਆ, ਸਾਡੇ ਮਨ ਨੂੰ ਸ਼ਾਂਤੀ ਮਿਲਦੀ ਆ। ਪਰ ਇਸ ਵੀਡੀਓ ਨੂੰ ਜਿਹੜਾ ਬਣਾਉਣ ਦਾ ਕਾਰਨ ਹੈ ਨਾ, ਕਿਉਂਕਿ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਪਾਠ ਤਾਂ ਕਰ ਰਹੇ ਨੇ, ਕਿਉਂਕਿ ਇੱਕ ਟਾਈਮ ਇਹ ਪ੍ਰੋਬਲਮ ਮੇਰੀ ਵੀ ਸੀ, ਪਾਠ ਤਾਂ ਕਰਦੇ ਨੇ ਪਰ ਕੰਮ ਨਹੀਂ ਬਣ ਪਾ ਰਹੇ, ਮੁਸ਼ਕਿਲਾਂ ਖਤਮ ਨਹੀਂ ਹੋ ਰਹੀਆਂ। ਅਸੀਂ ਮਤਲਬ ਇਹ ਸਮਝ ਲਓ ਵੀ ਸਾਡੀ ਪੇਸ਼ੈਂਸ, ਸਾਡਾ ਸਬਰ ਜਿਹੜਾ ਖਤਮ ਹੋ ਗਿਆ ਹਨਾ। ਤਾਂ ਅਸੀਂ ਚਾਹੁੰਦੇ ਹੁੰਦੇ ਹਾਂ ਵੀ ਕੋਈ ਇੱਦਾਂ ਦੀ ਛੜੀ ਹੋਵੇ ਜਿਹੜੀ ਘੁਮਾਈ ਜਾਵੇ ਤੇ ਸਾਡੀਆਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਹੋ ਜਾਵੇ। ਸੋ ਇਹ ਵੀਡੀਓ ਅੱਜ ਅਗਰ ਤੁਸੀਂ ਪੂਰੀ ਤਰ੍ਹਾਂ ਦੇਖ ਲਈ, ਸਮਝ ਲਈ, ਤੁਸੀਂ ਇੱਕ ਵਾਰੀ ਪਾਠ ਕਰੋਗੇ ਨਾ, ਉਸ ਤੋਂ ਬਾਅਦ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਖਤਮ ਹੋ ਜਾਣਗੀਆਂ, ਇਸ ਚੀਜ਼ ਦੀ ਮੈਂ ਗਰੰਟੀ ਦਿੰਨੀ ਹਾਂ। ਵੈਸੇ ਤਾਂ ਇੱਕ ਕੱਲ੍ਹ ਮੈਂ ਵੀਡੀਓ ਸ਼ੇਅਰ ਕੀਤੀ ਸੀ, ਉਹਦੇ ਵਿੱਚ ਮੈਂ ਮੂਲ ਮੰਤਰ ਸਾਹਿਬ ਦੇ ਪਾਠ ਬਾਰੇ ਵੀ ਸ਼ੇਅਰ ਕੀਤਾ ਸੀ, ਪਰ ਕਈ ਲੋਕ ਪਾਠ ਕਰ ਵੀ ਰਹੇ ਨੇ ਪਰ ਫਿਰ ਵੀ ਉਹਨਾਂ ਦੀਆਂ ਮੁਸ਼ਕਿਲਾਂ ਹੱਲ ਨਹੀਂ ਹੋ ਰਹੀਆਂ। ਸੋ ਇਹੀ ਮਕਸਦ ਹੈ ਇਸ ਵੀਡੀਓ ਨੂੰ ਬਣਾਉਣ ਦਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਦੇਖੋ, ਤੁਸੀਂ ਬਾਣੀ ਜਪਦੇ ਹੋ, ਤੁਸੀਂ ਅੰਮ੍ਰਿਤ ਵੇਲੇ ਵੀ ਉੱਠਦੇ ਹੋ, ਤੁਸੀਂ ਪੂਰਾ ਜਿਵੇਂ ਆਪਣਾ ਰੂਟੀਨ ਆ ਫੋਲੋ ਕਰਦੇ ਹੋ, ਪਰ ਤੁਸੀਂ ਦੋ ਗਲਤੀਆਂ ਕਰ ਰਹੇ ਹੋ, ਜਿਨ੍ਹਾਂ ਵਿੱਚੋਂ ਇੱਕ ਗਲਤੀ ਤਾਂ ਮੈਂ ਕਾਫੀ ਵਾਰ ਤੁਹਾਡੇ ਨਾਲ ਸ਼ੇਅਰ ਕੀਤੀ ਆ, ਠੀਕ ਹੈ। ਕਿਹੜਾ ਪਾਠ ਕਰਨਾ, ਕਿਸ ਤਰੀਕੇ ਨਾਲ ਕਰਨਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਹੋਰ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਵੀ ਦੇਖੋ, ਤੁਸੀਂ ਪਾਠ ਕਰਦੇ ਹੋ, ਤੁਸੀਂ ਹਾਜ਼ਰੀ ਲਵਾ ਰਹੇ ਹੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਤੁਸੀਂ ਪਾਠ ਕਰਕੇ ਉੱਠੇ ਹੋ ਤੇ ਉੱਠਣ ਸਾਰ ਤੁਹਾਡੇ ਮਨ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਇੱਕ ਚੀਜ਼ ਚੱਲਣੀ ਸ਼ੁਰੂ ਹੋ ਜਾਂਦੀ ਆ। ਉਹ ਇਹ ਵੀ ਮਾੜੀ ਜਿਹੀ ਮੁਸ਼ਕਿਲ ਤੁਹਾਡੀ ਜ਼ਿੰਦਗੀ 'ਚ ਹੋਰ ਆਈ, ਜਾਂ ਮੰਨ ਲਓ ਤੁਹਾਨੂੰ ਸਰੀਰਕ ਤੌਰ ਤੇ ਕੋਈ ਕਸ਼ਟ ਹੋਇਆ, ਤੁਸੀਂ ਦਿਮਾਗ 'ਚ ਕੀ ਸੋਚਣਾ ਸ਼ੁਰੂ ਕਰ ਦਿੰਦੇ ਹੋ, ਮੈਂ ਹੀ ਕਿਉਂ, ਮੇਰੇ ਨਾਲ ਹੀ ਇਹ ਕਿਉਂ ਹੋ ਰਿਹਾ, ਤੁਸੀਂ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹੋ। ਤੇ ਉਲਾਂਭਿਆਂ ਦੇ ਨਾਲ ਕੀ ਹੁੰਦਾ, ਜਿਹੜੀ ਸਾਡੀ ਕੀਤੀ ਹੋਈ ਸੇਵਾ ਹੁੰਦੀ ਹੈ ਉਹ ਜ਼ੀਰੋ ਹੋ ਜਾਂਦੀ ਹੈ ਦੁਬਾਰਾ ਤੋਂ।
ਸੋ ਇੱਕ ਤਾਂ ਸਭ ਤੋਂ ਪਹਿਲਾਂ ਨਾ, ਜੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਕੰਮ ਬਣਨਾ ਸ਼ੁਰੂ ਹੋਵੇ, ਜਦੋਂ ਤੁਸੀਂ ਪਾਠ ਕਰ ਲਿਆ, ਤੁਸੀਂ ਪਾਠ ਕਰਨ ਤੋਂ ਬਾਅਦ ਅਗਰ ਉਲਾਂਭੇ ਦੇ ਰਹੇ ਹੋ ਤਾਂ ਮਤਲਬ ਤੁਹਾਡੀ ਸ਼ਰਧਾ ਭਾਵਨਾ ਦੇ ਵਿੱਚ ਕਮੀ ਆ, ਮਤਲਬ ਤੁਹਾਨੂੰ ਗੁਰੂ ਸਾਹਿਬ ਤੇ ਵਿਸ਼ਵਾਸ ਹੀ ਨਹੀਂ ਹੈਗਾ, ਠੀਕ ਹੈ। ਇਹ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਆ। ਲੇਕਿਨ ਜਿਸ ਦਿਨ ਤੁਹਾਡੇ ਮਨ ਦੇ ਵਿੱਚੋਂ ਇਹ ਉਲਾਂਭੇ ਦੇਣੇ ਵਾਲੀ ਸੋਚ ਜਿਹੜੀ ਆ ਖਤਮ ਹੋ ਗਈ, ਜਿਸ ਦਿਨ ਤੁਸੀਂ ਉਲਾਂਭੇ ਦੇਣੇ ਬੰਦ ਕਰਤੇ, ਉਸੇ ਦਿਨ ਇਸ ਚੀਜ਼ ਦੀ ਨਿਸ਼ਾਨੀ ਤੁਹਾਨੂੰ ਮਿਲ ਜੂਗੀ ਵੀ ਹੁਣ ਤੁਹਾਨੂੰ ਗੁਰੂ ਸਾਹਿਬ ਤੇ ਪੂਰਾ ਵਿਸ਼ਵਾਸ ਹੈ। ਤੇ ਇੱਕ ਚੀਜ਼ ਨਾ ਸਮਝਣ ਦੀ ਕੋਸ਼ਿਸ਼ ਕਰੋ, ਜਿੰਨਾ ਟਾਈਮ ਮਰਜ਼ੀ ਪਾਠ ਕਰ ਲਓ, ਲੇਕਿਨ ਜੇ ਪਾਠ ਕਰਨ ਦੇ ਬਾਅਦ ਤੁਸੀਂ ਉਲਾਂਭੇ ਦੇਣੇ ਬੰਦ ਨਹੀਂ ਕਰਦੇ ਤਾਂ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਨੇ ਉਹ ਛੇਤੀ ਖਤਮ ਤਾਂ ਨਹੀਂ ਹੋਣਗੀਆਂ। ਮੈਨੂੰ ਖੁਦ ਇਹ ਚੀਜ਼ ਦੀ ਪ੍ਰੋਬਲਮ ਆ ਰਹੀ ਸੀ। ਮੈਂ ਕਾਫੀ ਵਾਰ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਕਿ 2.5 ਸਾਲ ਬਾਅਦ ਗੁਰੂ ਸਾਹਿਬ ਨੇ ਸਾਡੀ ਅਰਦਾਸ ਸੁਣੀ ਸੀ ਪਹਿਲੀ। ਤਾਂ ਸਮਝ ਲਓ ਵੀ 2, 2.25 ਸਾਲ ਤਾਂ ਮੈਨੂੰ ਇਹ ਚੀਜ਼ ਸਮਝ ਹੀ ਨਹੀਂ ਆਈ, ਮੈਂ ਪਾਠ ਕਰਦੀ ਸੀ। ਲੇਕਿਨ ਜਦੋਂ ਹੌਲੀ ਹੌਲੀ ਚੀਜ਼ਾਂ ਨੂੰ ਸਮਝਣਾ ਸ਼ੁਰੂ ਕੀਤਾ ਵੀ ਜੇ ਅਸੀਂ ਉਲਾਂਭੇ ਦੇ ਰਹੇ ਹਾਂ, ਜੇ ਅਸੀਂ ਸ਼ਿਕਾਇਤਾਂ ਕਰ ਰਹੇ ਹਾਂ, ਤਾਂ ਫਿਰ ਸਾਡਾ ਜਿਹੜਾ ਕਾਰਜ ਉਹ ਕਦੇ ਸਿੱਧ ਨਹੀਂ ਹੁੰਦਾ। ਜੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਦੁੱਗਣਾ ਫਲ ਸਾਨੂੰ gurbani ਦਾ ਮਿਲੇ ਤਾਂ ਸਾਨੂੰ ਉਲਾਂਭੇ ਦੇਣੇ ਬੰਦ ਕਰਨੇ ਪੈਣਗੇ, ਚਾਹੇ ਉਹ ਸਰੀਰਕ ਪੱਖੋਂ ਆ, ਚਾਹੇ ਉਹ ਦੁਨਿਆਵੀ ਪੱਖੋਂ। ਮਤਲਬ ਜਿਵੇਂ ਆਪਾਂ ਲੋਕਾਂ ਨਾਲ ਵਿਚਰਦੇ ਆ, ਜੋ ਸਾਨੂੰ ਕਿਸੇ ਵੱਲੋਂ ਕਸ਼ਟ ਮਿਲਦੇ ਆ, ਦੁੱਖ ਤਕਲੀਫ ਮਿਲਦੀ ਆ, ਸਾਨੂੰ ਪਰਮਾਤਮਾ ਨੂੰ ਅਸੀਂ ਉਲਾਂਭੇ ਨਹੀਂ ਦੇਣੇ ਵੀ ਰੱਬਾ ਮੇਰੇ ਨਾਲ ਹੀ ਇਹ ਕਿਉਂ ਹੁੰਦਾ, ਪਰਮਾਤਮਾ ਮੇਰੀ ਕਿਸਮਤ 'ਚ ਹੀ ਇਹ ਕਿਉਂ ਲਿਖਿਆ ਸੀ, ਵਾਹਿਗੁਰੂ ਮੇਰੀ ਕਿਸਮਤ ਇੰਨੀ ਮਾੜੀ ਕਿਉਂ ਆ। ਠੀਕ ਹੈ, ਇਹ ਸਿਰਫ ਤੁਹਾਡੀ ਸੋਚ ਨੇ ਬਣਾਈ ਹੋਈ ਆ। ਜੇ ਦੇਖੋ ਜਿੰਨਾ ਤੁਸੀਂ ਨੈਗੇਟਿਵ ਸੋਚਦੇ ਜਾਓਗੇ ਨਾ ਤਾਂ ਉਨਾ ਹੀ ਤੁਸੀਂ ਦੁੱਖ ਪਾਉਂਦੇ ਜਾਓਗੇ, ਕਿਉਂਕਿ ਤੁਸੀਂ ਪਰਮਾਤਮਾ ਦੇ ਜਿਹੜੇ ਕਹੇ ਹੋਏ ਵਚਨ ਨੇ, ਗੁਰੂ ਸਾਹਿਬ ਦੇ ਦਿੱਤੇ ਹੋਏ ਹੁਕਮ ਨੇ, ਉਹ ਤਾਂ ਅਸੀਂ ਮੰਨ ਨਹੀਂ ਰਹੇ। ਸੋ ਸਭ ਤੋਂ ਪਹਿਲਾਂ ਇਹੀ ਚੀਜ਼ ਕਰਨੀ ਆ ਵੀ ਆਪਾਂ ਉਲਾਂਭੇ ਨਹੀਂ ਦੇਣੇ। ਦੂਸਰੀ ਚੀਜ਼ ਹੈ ਵੀ ਜਦੋਂ ਵੀ ਤੁਸੀਂ ਪਾਠ ਕਰਦੇ ਹੋਗੇ ਹਨਾ, ਤਾਂ ਤੁਸੀਂ ਪਾਠ ਕਰਨ ਦੇ ਟਾਈਮ ਕੀ ਗਲਤੀ ਕਰਦੇ ਹੋ? ਤੁਹਾਡੀ ਸੁਰਤ ਪਾਠ ਵੱਲ ਨਹੀਂ ਹੁੰਦੀ, ਤੁਹਾਡੀ ਜਿਹੜਾ ਧਿਆਨ ਹੁੰਦਾ ਨਾ ਉਹ ਫਲ ਵੱਲ ਹੁੰਦਾ। ਜਿਵੇਂ ਇੱਕ ਕਿਸਾਨ ਜਿਹੜਾ ਫਸਲ ਬੀਜਦਾ, ਉਹ ਬੀਜਣ ਸਾਰ ਇਹ ਤਾਂ ਨਹੀਂ ਸੋਚਦਾ ਵੀ ਇਹ ਕਿੰਨਾ ਫਲ ਦਊਗੀ, ਕਿੰਨਾ ਇਹਦਾ ਫਿਰ ਮੈਨੂੰ ਮੁਨਾਫਾ ਮਿਲੂਗਾ, ਕੀ ਮੈਂ ਉਹਦੇ ਵਿੱਚੋਂ ਮੈਨੂੰ ਇੰਨਾ ਬਚਤ ਹੋਊਗੀ। ਉਹ ਉਸ ਟਾਈਮ ਇੰਨਾ ਉਲਝਣਾਂ 'ਚ ਤਾਂ ਨਹੀਂ ਪੈਂਦਾ। ਉਹਦਾ ਧਿਆਨ ਕੀ ਹੁੰਦਾ ਵੀ ਫਸਲ ਨੂੰ ਕੋਈ ਸੁੰਡੀ ਨਾ ਲੱਗੇ, ਫਸਲ ਨੂੰ ਕੋਈ ਬਿਮਾਰੀ ਨਾ ਲੱਗੇ, ਫਸਲ ਨੂੰ ਮਤਲਬ ਪ੍ਰੋਪਰ ਪਾਣੀ ਮਿਲਣਾ ਚਾਹੀਦਾ, ਪ੍ਰੋਪਰ ਖਾਦ ਮਿਲਣੀ ਚਾਹੀਦੀ, ਉਹਦਾ ਧਿਆਨ ਇਹਨਾਂ ਚੀਜ਼ਾਂ ਤੋਂ ਹੁੰਦਾ। ਸੋ ਉਸੇ ਤਰੀਕੇ ਨਾਲ ਜੇ ਤੁਸੀਂ ਵੀ gurbani ਵੱਲ ਧਿਆਨ ਰੱਖੋਗੇ, ਫਲ ਦੀ ਚਿੰਤਾ ਨਹੀਂ ਕਰੋਗੇ, ਤਾਂ ਤੁਹਾਡੇ ਜਿਹੜੇ ਕਾਰਜ ਆ ਉਹ ਜ਼ਰੂਰ ਸਫਲ ਹੋਣਗੇ। ਜੇ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਇੱਕ ਵੀ ਚੀਜ਼ ਮਿਸ ਕਰ ਦਿੰਦੇ ਹੋ ਨਾ, ਤਾਂ ਫਿਰ ਜਿਹੜੇ ਸਾਡੇ ਕਾਰਜ ਆ ਉਹ ਨਹੀਂ ਛੇਤੀ ਬਣ ਪਾਉਂਦੇ। ਹੁਣ ਆਪਾਂ ਗੱਲ ਕਰਦੇ ਹਾਂ ਪਾਠ ਕਿਹੜਾ ਕਰਨਾ। ਦੇਖੋ, gurbani ਕੋਈ ਵੀ ਜਪ ਲਓ, ਜਿਹੜੀ ਮਰਜ਼ੀ ਜਪ ਲਓ, ਸਾਰੀਆਂ ਹੀ ਗੁਰਬਾਣੀਆਂ ਚੰਗੀਆਂ ਨੇ। ਅੱਜ ਇਹ ਜਿਹੜਾ ਕੁਐਸਚਨ ਜਾਂ ਆਪਾਂ ਕਹਿੰਦੇ ਆ ਇਹ ਗੱਲ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਮਤਲਬ ਜਿਹੜਾ ਮੇਰਾ ਹੈ, ਕਿਉਂਕਿ ਬਹੁਤ ਵਾਰੀ ਮੈਨੂੰ ਇਦਾਂ ਦੇ ਕਮੈਂਟ ਆਉਂਦੇ ਨੇ ਕਿ ਦੀਦੀ ਸਾਡੀ ਆਹ ਮੁਸ਼ਕਿਲ, ਅਸੀਂ ਕਿਹੜਾ ਪਾਠ ਕਰੀਏ। ਪਾਠ ਜਿਹੜਾ ਮਰਜ਼ੀ ਕਰ ਲਓ। ਕਈ ਵਾਰੀ ਕੀ ਹੁੰਦਾ, ਕਿਸੇ ਦੀ ਕਿਸੇ ਪਾਠ ਦੇ ਨਾਲ ਜਿਹੜੀ ਭਾਵਨਾ ਜੁੜ ਜਾਂਦੀ ਹੈ, ਕਿਸੇ ਨੂੰ ਕਿਸੇ ਬਾਣੀ ਨੂੰ ਜਪਣ ਦੇ ਨਾਲ ਜ਼ਿਆਦਾ ਆਨੰਦ ਆਉਂਦਾ ਹੈ, ਕਿਸੇ ਨੂੰ ਕਿਸੇ ਬਾਣੀ ਜਪਣ ਨਾਲ ਜ਼ਿਆਦਾ ਆਨੰਦ ਆਉਂਦਾ ਹੈ। ਸਿਰਫ ਫਰਕ ਇੰਨਾ ਕਿ ਕਿਸ ਬਾਣੀ ਦੇ ਨਾਲ ਤੁਹਾਡੀ ਭਾਵਨਾ ਜ਼ਿਆਦਾ ਜੁੜਦੀ ਹੈ, ਕਿਸ ਨੂੰ ਜਪਣ ਤੇ ਤੁਹਾਨੂੰ ਜ਼ਿਆਦਾ ਰਸ ਮਿਲਦਾ ਹੈ। ਮੇਨ ਗੱਲ ਸਿਰਫ ਇੰਨੀ ਹੁੰਦੀ ਆ, ਠੀਕ ਆ। ਬਾਣੀ ਕੋਈ ਵੀ ਜਪੋ, ਬਾਣੀ ਜਪਣ ਦੇ ਨਾਲ ਨਾਲ ਜਿਹੜੀਆਂ ਦੋ ਗੱਲਾਂ ਮੈਂ ਤੁਹਾਨੂੰ ਦੱਸੀਆਂ, ਅਗਰ ਤੁਸੀਂ ਇਹ ਕਰਨੀਆਂ ਸ਼ੁਰੂ ਕਰਤੀਆਂ ਤਾਂ ਮੈਂ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਨਾਲ ਤੁਹਾਨੂੰ ਚੀਜ਼ ਦੱਸ ਰਹੀ ਹਾਂ ਵੀ ਤੁਹਾਡੀ ਹਰ ਮੁਸ਼ਕਿਲ ਦਾ ਹੱਲ ਹੋਵੇਗਾ, ਤੁਹਾਡੀ ਹਰ ਰੁਕਾਵਟ ਦੂਰ ਹੋਵੇਗੀ, ਤੁਹਾਡੀ ਹਰ ਕੰਮ ਫਤਿਹ ਹੋਵੇਗਾ। ਤੁਹਾਡਾ ਮਤਲਬ ਕੀ ਹੈ, ਸਮਝ ਲਓ ਵੀ ਜੋ ਜੋ ਸੋਚੋਗੇ ਨਾ ਉਹੀ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਣੀਆਂ। ਜੋ ਜ਼ਿੰਦਗੀ 'ਚ ਤੁਸੀਂ ਕਮਾਉਣਾ ਚਾਹੁੰਦੇ ਹੋ, ਪਾਉਣਾ ਚਾਹੁੰਦੇ ਹੋ, ਹਾਸਲ ਕਰਨਾ ਚਾਹੁੰਦੇ ਹੋ, ਹਰ ਇੱਕ ਚੀਜ਼ ਹੋਊਗੀ। ਲੇਕਿਨ ਕਰਨਾ ਕੀ ਆ, ਇੱਕ ਤਾਂ ਉਲਾਂਭੇ ਦੇਣੇ ਬੰਦ ਕਰਨੇ ਆ, ਸ਼ਿਕਾਇਤਾਂ ਕਰਨੀਆਂ ਬੰਦ ਕਰਨੀਆਂ। ਦੂਸਰਾ ਜਿਹੜਾ ਹੈਗਾ ਟਰਸਟ ਰੱਖਣਾ, ਵਿਸ਼ਵਾਸ ਰੱਖਣਾ, ਸੋਚ 'ਚ ਨੈਗੇਟਿਵਿਟੀ ਨਹੀਂ ਆਉਣ ਦੇਣੀ, ਪੋਜ਼ਿਟਿਵਿਟੀ ਰੱਖਣੀ ਆ। ਗੁਰੂ ਤੇ ਪੂਰਾ ਵਿਸ਼ਵਾਸ ਰੱਖੋ। ਜੇ ਤੁਸੀਂ ਵਿਸ਼ਵਾਸ ਹੀ ਨਹੀਂ ਰੱਖ ਪਾ ਰਹੇ, ਫਿਰ ਚਾਹੇ ਜਿੰਨਾ ਮਰਜ਼ੀ ਤੁਸੀਂ ਬਾਣੀ ਜਪੀ ਚੱਲੋ, ਚਾਹੇ ਸਾਰਾ ਦਿਨ ਬਾਣੀ ਜਪੀ ਚੱਲੋ, ਤਾਂ ਵੀ ਜਿਹੜੇ ਕਾਰਜ ਆ ਉਹ ਛੇਤੀ ਨਹੀਂ ਹੋਣਗੇ। ਮੈਂ ਵੀ ਜਦੋਂ ਆਪਣੇ ਅੰਦਰ ਇਹ ਚੀਜ਼ਾਂ ਨੂੰ ਚੇਂਜ ਕੀਤਾ, ਜਦੋਂ ਮੈਨੂੰ ਸਮਝ ਆਇਆ ਵੀ ਗੁਰੂ ਸਾਹਿਬ ਜੀ ਨੇ, ਦੇਖੋ ਇਹਦਾ ਨਾ ਸਭ ਤੋਂ ਬੈਸਟ ਤਰੀਕਾ ਜਿਹੜਾ ਹੈਗਾ, ਜਦੋਂ ਵੀ ਤੁਸੀਂ ਬਾਣੀ ਜਪਦੇ ਹੋ, ਜੇ ਤੁਸੀਂ ਸਾਰੀ ਬਾਣੀ ਦੇ ਅਰਥ ਨਹੀਂ ਸਮਝ ਸਕਦੇ, ਕੋਸ਼ਿਸ਼ ਕਰੋ ਥੋੜ੍ਹੇ ਥੋੜ੍ਹੀ ਬਾਣੀ ਦੇ ਅਰਥ ਸਮਝਣੇ ਸ਼ੁਰੂ ਕਰੋ, ਖਾਸ ਕਰ ਸੁਖਮਨੀ ਸਾਹਿਬ ਜੀ ਦੇ। ਅਗਰ ਆਪਾਂ ਅਰਥਾਂ ਸਮੇਤ ਬਾਣੀ ਨੂੰ ਸਮਝਣਾ ਸ਼ੁਰੂ ਕਰਦੇ ਹਾਂ, ਫਿਰ ਸਾਨੂੰ ਸਮਝ ਆਉਂਦਾ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਹਦਾਇਤਾਂ ਦਿੱਤੀਆਂ ਨੇ, ਗੁਰੂ ਸਾਹਿਬ ਜੀ ਨੇ ਕੀ ਸਾਨੂੰ ਹੁਕਮ ਦਿੱਤਾ। ਜਦੋਂ ਫਿਰ ਉਹਨਾਂ ਚੀਜ਼ਾਂ ਨੂੰ ਆਪਾਂ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਹੈਗਾ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਆ। ਮੇਰੀ ਜ਼ਿੰਦਗੀ ਵਿੱਚ ਵੀ ਇੱਕ ਟਾਈਮ ਇੱਦਾਂ ਦਾ ਸੀਗਾ, ਬਹੁਤ ਜ਼ਿਆਦਾ ਮੁਸ਼ਕਿਲਾਂ ਸੀ, ਲੇਕਿਨ ਜਦੋਂ ਮੈਂ ਗੁਰੂ ਸਾਹਿਬ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ, ਗੁਰੂ ਸਾਹਿਬ ਦੇ ਦਿੱਤੇ ਹੋਏ ਹੁਕਮਾਂ ਨੂੰ ਫੋਲੋ ਕਰਨਾ ਸ਼ੁਰੂ ਕੀਤਾ ਨਾ, ਤਾਂ ਜਦੋਂ ਵੀ ਮੇਰੇ ਦਿਮਾਗ 'ਚ ਚਿੰਤਾ ਆਉਣੀ ਨਾ, ਮੈਂ ਆਪਣੇ ਆਪ ਨੂੰ ਕਹਿਣਾ ਵੀ ਕਿਉਂ ਟੈਨਸ਼ਨ ਲੈਂਦੀ ਆ, ਪਾਠ ਕਰਿਆ ਹੈ ਨਾ ਤਾਂ ਗੁਰੂ ਸਾਹਿਬ ਤੇ ਵਿਸ਼ਵਾਸ ਰੱਖ, ਬਸ ਛੱਡ ਦੇ, ਉਹੀ ਕਰਨਗੇ ਹੁਣ ਜੋ ਕਰਨਗੇ। ਤਾਂ ਮੈਂ ਕਦੇ ਵੀ ਆਪਣੇ ਦਿਮਾਗ 'ਚ ਨੈਗੇਟਿਵ ਥਾਟਸ ਨਹੀਂ ਆਉਣ ਦਿੱਤੇ। ਉਸ ਤੋਂ ਬਾਅਦ ਪੋਜ਼ਿਟਿਵ ਹੀ ਸੋਚਿਆ ਵੀ ਸਭ ਸਹੀ ਹੋਊਗਾ, ਜਦੋਂ ਉਹਦਾ ਸਹੀ ਟਾਈਮ ਆਊਗਾ ਉਹ ਚੀਜ਼ ਜ਼ਰੂਰ ਹੋਊਗੀ ਤੇ ਗੁਰੂ ਸਾਹਿਬ ਜ਼ਰੂਰ ਕਰਨਗੇ। ਤੇ ਮੈਂ ਪਹਿਲਾਂ ਵੀ ਕਾਫੀ ਵਾਰ ਚੀਜ਼ਾਂ ਕਹੀਆਂ, ਅਗਰ ਦਿਨ ਦੇ ਟਾਈਮ ਤੁਹਾਡੇ ਦਿਮਾਗ 'ਚ ਇਹ ਥਾਟ ਆਉਂਦੇ ਨੇ ਨਾ, ਤਾਂ gurbani ਜਪਣ ਦੇ ਨਾਲ ਨਾਲ ਕੁਛ ਚੰਗੀਆਂ ਬੁੱਕਸ ਪੜ੍ਹ ਲਿਆ ਕਰੋ, ਪੋਜ਼ਿਟਿਵਿਟੀ ਦੀ ਬੁੱਕਸ ਪੜ੍ਹ ਲਿਆ ਕਰੋ, ਜਿਹਦੇ ਨਾਲ ਤੁਹਾਡਾ ਧਿਆਨ ਡਾਇਵਰਟ ਹੋਵੇ। ਤੁਸੀਂ ਹਰ ਟਾਈਮ ਜੇ ਉਹੀ ਚੀਜ਼ਾਂ ਬੋਲੀ ਜਾਓਗੇ, ਹਾਏ ਹਾਏ ਕਰੀ ਜਾਓਗੇ ਨਾ, ਦੇਖੋ ਸਿਆਣੇ ਆਪਣੇ ਬਜ਼ੁਰਗ ਇੱਕ ਚੀਜ਼ ਕਹਿੰਦੇ ਹੁੰਦੇ ਸੀ, ਜਦੋਂ ਵੀ ਕੋਈ ਘਰ ਦੇ ਵਿੱਚ ਮੈਂਬਰ ਜ਼ਿਆਦਾ ਟਾਈਮ ਹਾਏ ਹਾਏ ਇੱਦਾਂ ਦਾ ਬੋਲਦਾ ਹੁੰਦਾ ਤਾਂ ਉਹ ਟੋਕਦੇ ਹੁੰਦੇ ਸੀ, ਕਹਿੰਦੇ ਸੀ ਸਾਰਾ ਦਿਨ ਤੂੰ ਹਾਏ ਹਾਏ ਕਰੀ ਜਾਣਾ, ਕਿਹਨੂੰ ਤੂੰ ਕਿਹਦਾ ਤੂੰ ਮਾੜਾ ਭਾਲਦਾ, ਤੂੰ ਘਰ ਦੇ ਵਿੱਚ ਚੰਗਾ ਭਾਲਦਾ ਹੀ ਨਹੀਂ, ਟੋਕਦੇ ਹੁੰਦੇ ਸੀ। ਉਹਨਾਂ ਦੀਆਂ ਗੱਲਾਂ ਦਾ ਮਤਲਬ ਇਹੀ ਸੀਗਾ, ਉਹ ਇਹੀ ਸਾਨੂੰ ਸਮਝਾਉਣਾ ਚਾਹੁੰਦੇ ਸੀ ਵੀ ਹਰ ਟਾਈਮ ਨੈਗੇਟਿਵ ਨਾ ਸੋਚੋ, ਹਰ ਟਾਈਮ ਉਲਾਂਭੇ ਨਾ ਦੇਵੋ, ਹਰ ਟਾਈਮ ਹਾਈ ਹਾਈ ਨਾ ਕਰੋ, ਮਿਹਨਤ ਕਰੋ, ਵਿਸ਼ਵਾਸ ਰੱਖੋ ਪਰਮਾਤਮਾ ਤੇ, ਚੰਗੀ ਸੋਚ ਰੱਖੋ ਤਾਂ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੀਆਂ ਸਾਰੀਆਂ ਗੱਲਾਂ ਦੇ ਜਵਾਬ ਮਿਲ ਗਏ ਹੋਣਗੇ। ਬਸ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿਓ। ਜੇ ਬਾਣੀ ਜਪ ਰਹੇ ਹੋ ਨਾ, ਟਾਈਮ ਵੇਸਟ ਨਾ ਕਰੋ, ਬਾਣੀ ਜਪ ਰਹੇ ਹੋ ਉਹਦਾ ਸਹੀ ਲਾਹਾ ਲਓ, ਉਸ ਚੀਜ਼ ਨੂੰ ਮੰਨੋ ਜੋ ਗੁਰੂ ਸਾਹਿਬ ਨੇ ਕਿਹਾ। ਅਗਰ ਗੁਰੂ ਸਾਹਿਬ ਨੇ ਕਿਹਾ ਨਿੰਦਿਆ ਨਹੀਂ ਕਰਨੀ, ਅੱਛਾ ਇੱਕ ਚੀਜ਼ ਦਾ ਹੋਰ ਆਪਣੇ ਅੰਦਰ ਬਦਲਾਵ ਜ਼ਰੂਰ ਲੈ ਕੇ ਆਓ, ਨਿੰਦਿਆ ਨਾ ਕਰੋ ਕਿਸੇ ਦੀ, ਕਿਸੇ ਦਾ ਮਾੜਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਈਰਖਾ ਨਾ ਰੱਖੋ, ਝੂਠ ਨਾ ਬੋਲੋ, ਹਮੇਸ਼ਾ ਸੱਚ ਬੋਲੋ, ਹਮੇਸ਼ਾ ਨੀਵੇਂ ਦੇ ਨਾਲ ਖੜੋ। ਤੇ ਨਾਲ ਨਾਲ ਜੋ ਗੁਰੂ ਸਾਹਿਬ ਜੀ ਨੇ ਕਿਹਾ ਚਿੰਤਾ ਨਹੀਂ ਕਰਨੀ ਤਾਂ ਚਿੰਤਾ ਨਾ ਕਰੋ। ਅਗਰ ਇਹ ਚੀਜ਼ਾਂ ਨੂੰ ਤੁਸੀਂ ਆਪਦੀ ਜ਼ਿੰਦਗੀ 'ਚ ਅਪਣਾਉਣਾ ਸ਼ੁਰੂ ਕਰ ਦਿੱਤਾ, ਜਦੋਂ ਮੰਨ ਲਓ ਦੇਖੋ ਜਿਹੜੀ ਆਪਣੀ ਆਦਤ ਹੁੰਦੀ ਹੈ ਇੱਕਦਮ ਨਹੀਂ ਛੁੱਟਦੀ, ਹੌਲੀ ਹੌਲੀ ਛੁੱਟਦੀ ਆ। ਮੰਨ ਲਓ ਆਪਾਂ ਨੂੰ ਨਿੰਦਿਆ ਕਰਨ ਦੀ ਆਦਤ ਪੈ ਚੁੱਕੀ ਹੈ ਹਨਾ, ਜਦੋਂ ਵੀ ਆਪਾਂ ਬੋਲਣ ਲੱਗਦੇ ਆ ਨਾ ਕਿਸੇ ਦੇ ਪ੍ਰਤੀ, ਕਿਸੇ ਦੀ ਨਿੰਦਿਆ ਕਰਨ ਲੱਗਦੇ ਆ, ਤਾਂ ਕੋਸ਼ਿਸ਼ ਕਰੋ ਉਸੇ ਟਾਈਮ ਮਤਲਬ ਆਪਣੇ ਆਪ ਨੂੰ ਰੋਕੋ, ਰੋਕ ਕੇ ਆਪਣੇ ਦਿਮਾਗ ਨੂੰ ਇਹ ਕਹਿਣਾ ਵੀ ਨਹੀਂ ਹਨਾ। ਚਲੋ ਇੱਕ ਤਾਂ ਦੇਖੋ ਕਈ ਵਾਰੀ ਮੈਂ ਇਹ ਨਹੀਂ ਕਹਿੰਦੀ ਵੀ ਆਪਾਂ ਨੂੰ ਹਰ ਟਾਈਮ ਬਰਦਾਸ਼ਤ ਕਰਨਾ, ਕਈ ਵਾਰੀ ਸਾਨੂੰ ਕਿਸੇ ਚੀਜ਼ ਦੇ ਖਿਲਾਫ ਬੋਲਣਾ ਵੀ ਪੈਂਦਾ, ਕਿਉਂਕਿ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਨਿਮਣਾ ਤੇ ਡਰਨਾ ਇਸ ਚੀਜ਼ ਤੋਂ ਵੀ ਮਨਾ ਕੀਤਾ। ਸੋ ਅਗਰ ਆਪਾਂ ਗਲਤ ਨਹੀਂ ਆ ਤਾਂ ਉੱਥੇ ਆਪਣੇ ਲਈ ਸਟੈਂਡ ਵੀ ਆਪਾਂ ਨੂੰ ਲੈਣਾ ਬਣਦਾ। ਪਰ ਜਿੱਥੇ ਜੇ ਆਪਾਂ ਨੂੰ ਲੱਗਦਾ ਵੀ ਜ਼ਰੂਰਤ ਹੈ ਤਾਂ, ਜੇ ਨਹੀਂ ਜ਼ਰੂਰਤ ਆ ਤਾਂ ਉਸਥੋਂ ਤੁਸੀਂ ਆਪਣਾ ਪਾਸੇ ਹਟ ਜਾਓ। ਸੋ ਅਗਰ ਇਹਨਾਂ ਚੀਜ਼ਾਂ ਨੂੰ ਤੁਸੀਂ ਫੋਲੋ ਕਰਨਾ ਸ਼ੁਰੂ ਕਰ ਦਿੱਤਾ, ਤੁਸੀਂ ਦੇਖੋਗੇ ਤੁਹਾਡੀ ਜ਼ਿੰਦਗੀ ਇਦਾਂ ਦੀ ਬਣ ਜੂ, ਇੰਨੀ ਸੋਹਣੀ ਬਣ ਜੂ, ਤੁਸੀਂ ਖੁਦ ਵਿਸ਼ਵਾਸ ਨਹੀਂ ਕਰ ਪਾਓਗੇ। ਸੋ ਚਲੋ ਜੀ ਹੁਣ ਵੀਡੀਓ ਦਾ ਵੀ ਕਰਦੇ ਆ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।